ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਆ ਜੋ ਬਿਲਕੁਲ ਸੱਚੀ ਕਹਾਣੀ ਆ, ਅੱਜ ਤੋਂ 30-35 ਸਾਲ ਪਹਿਲਾਂ ਇਹ ਕਹਾਣੀ ਸੀ, ਜਿਹੜੀ ਘਟਨਾ ਸੀ ਵਾਪਰੀ ਸੀ। ਬਚਿੱਤਰ ਸਿੰਘ ਆਪਣੇ ਪਿੰਡ ਦੇ ਵਿੱਚ ਕਹਿੰਦਾ ਕਹਾਉਂਦਾ ਸਰਦਾਰ ਸੀ। 40-50 ਕਿੱਲੇ ਜ਼ਮੀਨ ਦੇ ਸੀ ਉਹਦੇ, ਤੇ ਉਹਦੇ ਦੋ ਧੀਆਂ ਹੁੰਦੀਆਂ ਨੇ। ਉਹ ਆਪਣੀ ਵੱਡੀ ਧੀ ਦਾ ਰਿਸ਼ਤਾ ਆਪਣੇ ਪਿੰਡ ਤੋਂ ਥੋੜ੍ਹੀ ਦੂਰ ਇੱਕ ਪਿੰਡ ਦੇ ਵਿੱਚ ਵਧੀਆ ਘਰ ਦੇ ਵਿੱਚ ਕਰਦਾ। ਉਹ ਵੀ ਅੱਗੋਂ ਕਹਿੰਦੇ ਕਹਾਉਂਦੇ ਸਰਦਾਰ ਹੁੰਦੇ ਆ ਤੇ 50 ਕਿੱਲੇ ਜ਼ਮੀਨ ਹੁੰਦੀ ਆ। ਜ਼ਮੀਨ ਵੀ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਆ। ਬੜੇ ਚਾਈਂ ਚਾਈਂ ਉਹ ਆਪਣੀ ਧੀ ਦਾ ਵਿਆਹ ਕਰਦਾ। ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿ ਜੇ ਕੋਈ ਵਿਆਹ ਕਰੇ ਤਾਂ ਬਚਿੱਤਰ ਸਿੰਘ ਵਾਂਗੂ ਕਰੇ, ਵੀ ਬਹਿ ਜਾ ਬਹਿ ਜਾ ਕਰਾਤੀ ਉਹਨੇ ਆਪਦੀ ਧੀ ਦਾ ਵਿਆਹ ਕਰਕੇ। ਚਲੋ ਬਚਿੱਤਰ ਸਿੰਘ ਦੀ ਧੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਸਹੁਰੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ, ਸਾਰਿਆਂ ਨੂੰ ਹੀ ਹੁੰਦਾ ਹਨਾ, ਜਦੋਂ ਪਰਿਵਾਰ ਦੇ ਵਿੱਚ ਇੱਕ ਮੈਂਬਰ ਦਾ ਵਾਧਾ ਹੁੰਦਾ। ਜ਼ਿੰਦਗੀ ਹੈ ਜਿਹੜੀ ਆਪਣੀ ਪਟੜੀ ਤੇ ਚੱਲ ਪੈਂਦੀ ਆ। 1-2 ਸਾਲ ਹੋ ਜਾਂਦੇ ਆ ਜਦੋਂ ਵਿਆਹ ਹੋਏ ਨੂੰ, ਤਾਂ ਪਰਿਵਾਰ ਦੇ ਵਿੱਚ ਇੱਕ ਚਿੰਤਾ ਉਪਜਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਜਿਹੜੀ ਨਵੀਂ ਵਿਆਹੀ ਨੂੰਹ ਹੁੰਦੀ ਆ ਉਹਦੀ ਅਜੇ ਤੱਕ ਕੁੱਖ ਹਰੀ ਨਹੀਂ ਸੀ ਹੋਈ। ਚਲੋ ਜੋ ਵੀ ਦੇਸੀ ਇਲਾਜ ਹਨਾ ਕੋਈ ਦੱਸਦਾ ਉਹ ਕਰਦੇ ਆ, ਮਾੜੀ ਮੋਟੀ ਦਵਾਈ ਉਹ ਵੀ ਚਲੋ ਕਰਦੇ ਆ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਬਾਹਲਾ ਕੋਈ ਇਲਾਜ ਨਹੀਂ ਹੁੰਦਾ ਸੀ। ਬਸ ਇੱਧਰੋਂ ਕੋਈ ਟੋਟਕੇ ਸੁਣੇ ਉੱਧਰ ਦੱਸੇ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਪਣਾ ਲਈਆਂ ਜਾਂਦੀਆਂ ਸੀਗੀਆਂ। ਬਚਿੱਤਰ ਸਿੰਘ ਦੀ ਧੀ ਦੇ ਵਿਆਹ ਨੂੰ ਹੁਣ 5 ਸਾਲ ਹੋ ਚੁੱਕੇ ਸੀ ਤੇ ਹੁਣ ਤੱਕ ਵੀ ਉਹਦੀ ਕੁੱਖ ਹਰੀ ਨਹੀਂ ਹੋਈ ਸੀ। ਜਿਹੜੀਆਂ ਕੋਈ ਦਾਈਆਂ ਦੂਈਆਂ ਨੂੰ ਦਿਖਾਇਆ ਜਾਂਦਾ ਉਹੀ ਕਹਿੰਦੀਆਂ ਵੀ ਇਹਦੇ ਬੱਚਾ ਨਹੀਂ ਹੋ ਸਕਦਾ। ਚਲੋ ਇੱਦਾਂ ਕਰਦੇ ਕਰਦੇ 2 ਸਾਲ ਆ ਜਿਹੜੇ ਹੋਰ ਗੁਜ਼ਰ ਜਾਂਦੇ ਆ, 7 ਸਾਲ ਹੋ ਜਾਂਦੇ ਆ। ਹੁਣ ਅਗਲੇ ਦਾ ਮੁੰਡਾ ਸੀ, ਇਕੱਲਾ ਸੀ, ਜਿਨ੍ਹਾਂ ਦੇ ਘਰੇ ਬਚਿੱਤਰ ਸਿੰਘ ਦੀ ਧੀ ਵਿਆਹੀ ਸੀ, ਤੇ ਉਹਨਾਂ ਨੂੰ ਇਹ ਸੀ ਵੀ ਸਾਡੇ ਕੋਲੇ 50-60 ਕਿੱਲੇ ਜ਼ਮੀਨ ਦੇ ਆ, ਵੀ ਜੇ ਔਲਾਦ ਨਾ ਹੋਈ ਤਾਂ ਵੀ ਸਾਡੀ ਜ਼ਮੀਨ ਐਵੇਂ ਜਾਊ। ਚਲੋ ਨਾ ਫਿਕਰ ਜੇ 'ਚ ਹੋਣ ਲੱਗੇ। ਤੇ ਇੱਕ ਦਿਨ ਬਚਿੱਤਰ ਸਿੰਘ ਦੀ ਜਿਹੜੀ ਕੁੜਮਣੀ ਆ ਉਹ ਆਪਣੇ ਪੁੱਤਰ ਨੂੰ ਕਹਿੰਦੀ ਆ ਵੀ ਪੁੱਤ ਦੇਖ, ਵੀ ਵੈਸੇ ਤਾਂ ਸਾਰੇ ਕਿਸੇ ਦੀ ਗੱਲ ਨਹੀਂ, ਪਰ ਆਪਣੀ ਜਿਹੜੀ ਵੰਸ਼ ਆ ਉਹ ਅੱਗੇ ਨਹੀਂ ਤੁਰਨੀ, ਵੀ ਮੈਂ ਚਾਹੁੰਦੀ ਆ ਤੇਰਾ ਦੂਜਾ ਵਿਆਹ ਕਰ ਦਿਆਂ। ਜਦੋਂ ਬਚਿੱਤਰ ਸਿੰਘ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਮੇਰੀ ਕੁੜਮਣੀ ਮੇਰੇ ਜਵਾਈ ਦਾ ਦੂਜਾ ਵਿਆਹ ਕਰਨ ਨੂੰ ਫਿਰਦੀ ਆ, ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਗੱਲ ਸੁਣ ਭਾਗਵਾਨੇ, 7 ਸਾਲ ਹੋ ਗਏ ਹਨਾ, ਆਪਣੀ ਧੀ ਦੀ ਕੁੱਖ ਹਰੀ ਨਹੀਂ ਹੋਈ। ਦੇਖ ਅਗਲੇ ਦੇ ਵੀ ਇਕੱਲਾ ਮੁੰਡਾ, ਅਗਲੇ ਨੂੰ ਵੀ ਆਪਦੀ ਅੰਸ਼ ਚਾਹੀਦੀ ਆ, ਵੀ ਹੁਣ ਜੇ ਅਗਲੇ ਅੱਡ ਵਿਆਹੁਣ ਨੂੰ ਫਿਰਦੇ ਨੇ, ਵੀ ਜੇ ਤੈਨੂੰ ਗੱਲ ਚੰਗੀ ਲੱਗੇ ਵੀ ਆਪਾਂ ਛੋਟੀ ਕੁੜੀ ਦਾ ਰਿਸ਼ਤਾ ਕਰ ਦਿੰਨੇ ਆ।
ਚਲੋ ਬਚਿੱਤਰ ਸਿੰਘ ਦੇ ਘਰ ਵਾਲੀ ਨੂੰ ਵੀ ਇਹ ਗੱਲ ਠੀਕ ਲੱਗੀ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਦੋਨੋਂ ਭੈਣਾਂ ਜਿਹੜੀਆਂ ਪਿਆਰ ਨਾਲ ਰਹਿ ਲੈਣਗੀਆਂ, ਵੀ ਜੇ ਕੋਈ ਹੋਰ ਆਈ ਝੱਲਣੀ ਆਪਣੀ ਕੁੜੀ ਨੂੰ ਫੇਰ ਵੀ ਪੈਣੀ ਆ, ਸੌਕਣ ਬਣ ਜੂਗੀ। ਵੀ ਜਦੋਂ ਪਹਿਲਾਂ ਵੀ ਆਪਾਂ ਇੰਨਾ ਪੈਸਾ ਲਾਈ ਬੈਠੇ ਆ ਕੁੜੀ ਤੇ, ਵੀ ਚੱਲ ਨਾਲੇ ਆਪਣਾ ਐਵੇਂ ਵਾਂਗੂ ਵਿਆਹ ਹੁੰਦਾ। ਚਲ ਭਾਈ ਬਚਿੱਤਰ ਸਿੰਘ ਨੇ ਇੱਕ ਦੋ ਸਿਆਣੇ ਬੰਦਿਆਂ ਨਾਲ ਰਾਏ ਕੀਤੀ ਤੇ ਸਾਰਿਆਂ ਨੇ ਇਹੀ ਰਾਏ ਦਿੱਤੀ। ਜਦੋਂ ਬਚਿੱਤਰ ਸਿੰਘ ਦੀ ਧੀ ਨੂੰ ਇਹ ਗੱਲ ਪਤਾ ਲੱਗਦੀ ਆ, ਵੱਡੀ ਨੂੰ, ਵੀ ਮੇਰੀ ਸੱਸ ਆ ਜਿਹੜੀ ਵਿਆਹ ਕਰਨ ਨੂੰ ਫਿਰਦੀ ਆ ਮੇਰੇ ਘਰ ਵਾਲੇ ਦਾ, ਚਲੋ ਉਹ ਵੀ ਆਪਣੇ ਪੇਕਿਆਂ ਕੋਲ ਗੱਲ ਕਰਦੀ ਆ। ਤਾਂ ਬਚਿੱਤਰ ਸਿੰਘ ਆਪਣੀ ਧੀ ਨੂੰ ਇੱਕ ਦਿਨ ਬੁਲਾਉਂਦਾ ਤੇ ਉਹਨੂੰ ਕਹਿੰਦਾ ਵੀ ਦੇਖ ਧੀਏ, ਵੈਸੇ ਤਾਂ ਮੈਨੂੰ ਇਹ ਗੱਲ ਕਹਿੰਦੇ ਨੂੰ ਔਖਾ ਲੱਗ ਰਿਹਾ, ਪਰ ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਵੀ ਆਪਾਂ ਤੇਰੀ ਛੋਟੀ ਭੈਣ ਦਾ ਰਿਸ਼ਤਾ ਕਰ ਦਿੰਦੇ ਆ ਤੇਰੇ ਘਰ ਵਾਲੇ ਨੂੰ, ਵੀ ਜੇ ਤੇਰੀ ਸੱਸ ਨੇ ਅੱਡ ਵਿਆਹ ਲਿਆ ਵੀ ਫਿਰ ਕਿਹੜਾ ਤੂੰ ਜ਼ੋਰ ਲਾ ਲੇਂਗੀ, ਵੀ ਦੋਨੇ ਭੈਣਾਂ ਤੁਸੀਂ ਪਿਆਰ ਨਾਲ ਰਹਿ ਲਓਗੀਆਂ। ਤਾਂ ਬਚਿੱਤਰ ਸਿੰਘ ਦੀ ਧੀ ਕਹਿੰਦੀ ਵੀ ਡੈਡੀ ਮੈਨੂੰ ਕੋਈ ਇਤਰਾਜ਼ ਨਹੀਂ, ਵੀ ਤੁਸੀਂ ਭੈਣ ਨੂੰ ਪੁੱਛ ਲਓ। ਚੱਲ ਜਦੋਂ ਛੋਟੀ ਕੁੜੀ ਨੂੰ ਪੁੱਛਿਆ, ਉਹ ਕਹਿੰਦੀ ਵੀ ਜਿਵੇਂ ਤੁਸੀਂ ਕਰੋਗੇ, ਕਿਉਂਕਿ ਪਹਿਲਾਂ ਕੁੜੀਆਂ ਆਪਣੇ ਮਾਂ-ਪਿਓ ਦੇ ਫੈਸਲੇ 'ਚ ਕੋਈ ਟੰਗ ਨਹੀਂ ਅੜਾਉਂਦੀਆਂ ਹੁੰਦੀਆਂ ਸੀ। ਤੇ ਬਚਿੱਤਰ ਸਿੰਘ ਦੇ ਜਵਾਈ ਨੂੰ ਤੇ ਉਹਦੀ ਕੁੜਮਣੀ ਨੂੰ ਵੀ ਇਹ ਗੱਲ ਠੀਕ ਲੱਗੀ ਵੀ ਜਦੋਂ ਆਪਾਂ ਰਿਸ਼ਤੇਦਾਰੀ ਪਾਉਣੀ ਆ ਵੀ ਇਹ ਤਾਂ ਆਪਣੀ ਰਿਸ਼ਤੇਦਾਰੀ ਹੈਗੀ ਆ, ਕਿਉਂਕਿ ਹੁਣ ਤਾਂ ਕੋਈ ਫਰਕ ਨਹੀਂ ਸੀ ਰਿਸ਼ਤੇਦਾਰੀ 'ਚ, ਬਸ ਇਹੀ ਇੱਕ ਕਾਰਨ ਸੀ। ਤੇ ਜਿਹੜੀ ਬਚਿੱਤਰ ਸਿੰਘ ਦੀ ਕੁੜਮਣੀ ਸੀ ਉਹਨੇ ਕੋਈ ਧੱਕੇ ਨਾਲ ਵੀ ਨਹੀਂ ਕਿਹਾ ਸੀ, ਉਹਨੇ ਵੀ ਦੇਖੋ ਜੋ ਗੱਲ ਬਣਦੀ ਸੀ ਵਿਹਾਰੀ ਉਹੀ ਕੀਤੀ ਸੀ। ਚਲੋ ਜਦੋਂ ਗੱਲ ਹੋ ਜਾਂਦੀ ਆ ਤਾਂ ਬਚਿੱਤਰ ਸਿੰਘ ਆ ਜਿਹੜਾ ਆਪਣੀ ਛੋਟੀ ਕੁੜੀ ਦਾ ਚੁੰਨੀ ਚੜਾਵਾ ਕਰਕੇ ਆਪਣੇ ਜਵਾਈ ਨਾਲ ਭੇਜ ਦਿੰਦਾ। ਹੁਣ ਪਿੰਡ ਦੇ ਵਿੱਚ ਰਿਸ਼ਤੇਦਾਰਾਂ ਦੇ ਵਿੱਚ ਚਲੋ ਪਤਾ ਤਾਂ ਲੱਗ ਹੀ ਜਾਂਦਾ ਗਾ। ਚਲੋ ਫਿਰ ਵੀ ਲੋਕ ਆ ਜਿਹੜੇ ਵਧਾਈਆਂ ਦਿੰਦੇ ਆ ਤੇ ਕਹਿੰਦੇ ਆ ਵੀ ਪ੍ਰਮਾਤਮਾ ਸੁਣੇ, ਇਹਦੀ ਕੁੱਖ ਹਰੀ ਹੋਵੇ, ਚਲੋ ਦੋਨਾਂ ਹੀ ਭੈਣਾਂ ਵੱਸਦੀਆਂ ਹੋ ਜਾਣਗੀਆਂ। ਜ਼ਿੰਦਗੀ ਫੇਰ ਆਪਣੀ ਲੀਹ ਤੇ ਚੱਲ ਪੈਂਦੀ ਆ। ਤੇ ਬਚਿੱਤਰ ਸਿੰਘ ਦੀ ਛੋਟੀ ਧੀ ਆ ਜਿਹੜੀ, ਉਹਦੀ ਰੱਬ ਛੇਤੀ ਸੁਣ ਲੈਂਦਾ। ਵਿਆਹ ਤੋਂ 1 ਸਾਲ ਬਾਅਦ ਹੀ ਉਹਦੀ ਕੁੱਖ ਹਰੀ ਹੋ ਜਾਂਦੀ ਆ। 1 ਸਾਲ ਤੱਕ ਤਾਂ ਚਲੋ ਉਹਨਾਂ ਨੂੰ ਫਿਕਰ ਰਿਹਾ ਤੇ ਉਹਨਾਂ ਨੂੰ ਨਾ ਕਿਸੇ ਨੇ ਦੱਸ ਪਾਤੀ ਵੀ ਇੱਕ ਹਸਪਤਾਲ ਆ ਕੋਟਕਪੂਰੇ, ਵੀ ਉੱਥੇ ਇੱਕ ਡਾਕਟਰਨੀ ਆ, ਵੀ ਤੁਸੀਂ ਉਹਦੇ ਕੋਲ ਦਿਖਾਓ। ਚਲੋ ਬਚਿੱਤਰ ਸਿੰਘ ਆ ਜਿਹੜਾ ਉਹ ਆਪਣੀ ਧੀ ਨੂੰ ਤੇ ਜਵਾਈ ਨੂੰ ਉਸ ਹਸਪਤਾਲ 'ਚ ਲੈ ਜਾਂਦਾ ਤੇ ਉੱਥੇ ਡਾਕਟਰ ਨੇ ਦਵਾਈ ਦਿੱਤੀ ਤੇ ਬਚਿੱਤਰ ਸਿੰਘ ਨੇ ਇਹ ਗੱਲ ਕਹਿਤੀ ਵੀ ਮੈਂ ਆਪਣੀ ਧੀ ਦੀ ਕੁੱਖ ਹਰੀ ਚਾਹੁੰਨਾ, ਵੀ ਤੁਸੀਂ ਨਾ ਮੇਰੇ ਧੀ ਦੇ ਮਤਲਬ ਇਲਾਜ ਕਰੋ ਮੇਰੀ ਧੀ ਦਾ, ਵੀ ਮੇਰੀ ਧੀ ਦੇ ਪੁੱਤ ਹੋਣਾ ਚਾਹੀਦਾ ਤੇ ਮੈਂ ਕਿੱਲਾ ਜ਼ਮੀਨ ਦਾ ਨਾਂ ਕਰਾਊਂ। ਚਲ ਭਾਈ ਡਾਕਟਰ ਆ ਜਿਹੜੇ ਉਹ ਕਹਿੰਦੇ ਵੀ ਠੀਕ ਹੈ। ਇਲਾਜ ਸ਼ੁਰੂ ਹੋ ਜਾਂਦਾ ਤੇ 1 ਸਾਲ ਬਾਅਦ ਉਹਦੀ ਕੁੱਖ ਹਰੀ ਹੋ ਜਾਂਦੀ ਆ। ਚਲੋ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੋ ਜਾਂਦਾ। ਕਰਦੇ ਕਰਾਉਂਦੇ ਚਾਵਾਂ ਨਾਲ ਹੀ ਉਡੀਕਦੇ 9 ਮਹੀਨੇ ਜਿਹੜੇ ਲੰਘ ਜਾਂਦੇ ਆ ਤੇ ਜਦੋਂ ਡਿਲੀਵਰੀ ਦਾ ਸਮਾਂ ਹੁੰਦਾ, ਬਚਿੱਤਰ ਸਿੰਘ ਦੀ ਛੋਟੀ ਧੀ ਰਾਣੀ ਨੂੰ ਹਸਪਤਾਲ ਲਿਜਾਇਆ ਜਾਂਦਾ।
ਚਲੋ ਜਦੋਂ ਹਸਪਤਾਲ ਲਿਜਾਂਦੇ ਆ ਤਾਂ ਰਾਣੀ ਦੇ ਬੇਟਾ ਹੁੰਦਾ, ਬਹੁਤ ਪਿਆਰਾ ਬੇਟਾ ਦਾ ਜਨਮ ਹੁੰਦਾ। ਨਰਸਾਂ ਜਿਹੜੀਆਂ ਵਧਾਈ ਦਿੰਦੀਆਂ ਨੇ, ਸਾਰਾ ਪਰਿਵਾਰ ਖੁਸ਼ੀ ਦੇ ਵਿੱਚ ਨੱਚਣ ਲੱਗ ਜਾਂਦਾ। ਬਚਿੱਤਰ ਸਿੰਘ ਦਾ ਜਵਾਈ, ਉਹਦੀ ਕੁੜਮਣੀ, ਬਚਿੱਤਰ ਸਿੰਘ ਦੇ ਘਰ ਵਾਲੀ, ਸਭ ਨੂੰ ਚਾਅ ਹੋ ਜਾਂਦਾ। ਚੱਲ ਇੰਨੇ ਜਿਹੜੀ ਡਾਕਟਰ ਆ ਗਈ, ਉਹ ਬਚਿੱਤਰ ਸਿੰਘ ਨੂੰ ਕਹਿੰਦੀ ਵੀ ਦੇਖੋ, ਤੁਸੀਂ ਪੁੱਤ ਮੰਗਿਆ ਸੀ, ਅਸੀਂ ਤੁਹਾਨੂੰ ਪੁੱਤ ਦੀ ਦਾਤ ਦੇਤੀ, ਵੀ ਹੁਣ ਤੁਸੀਂ ਇੱਕ ਕਿੱਲਾ ਜ਼ਮੀਨ ਦਾ ਜਿਹੜਾ ਕਿਹਾ ਸੀ ਉਹ ਨਾ ਲਵਾਓ। ਚਲੋ ਭਾਈ, ਬਚਿੱਤਰ ਸਿੰਘ ਦਾ ਜਿਹੜਾ ਜਵਾਈ ਸੀਗਾ, ਹੁਣ ਉਹਦੀ ਜ਼ਮੀਨ ਮਹਿੰਗੀ ਸੀ, ਉਹ ਕਹਿੰਦਾ ਵੀ ਮੈਂ ਤਾਂ ਕਿਉਂ ਦੇਵਾਂ, ਵੀ ਮੈਂ ਪੈਸੇ ਦੇ ਕੇ ਇਲਾਜ ਕਰਾਇਆ ਗਾ, ਵੀ ਮੈਂ ਕਿਉਂ ਜ਼ਮੀਨ ਦੇਵਾਂ। ਬਚਿੱਤਰ ਸਿੰਘ ਡਾਕਟਰਨੀ ਨੂੰ ਕਹਿੰਦਾ ਵੀ ਤੁਸੀਂ ਸਾਨੂੰ ਸਾਡਾ ਬੱਚਾ ਦੇ ਦਿਓ, ਵੀ ਮੈਂ ਜ਼ਮੀਨ ਕੋਈ ਨਾ ਕਰਾ ਦੂੰ, ਵੀ ਹੁਣੀ ਕਿਹੜਾ ਮੈਂ ਕਿਤੇ ਭੱਜ ਚੱਲਿਆ। ਡਾਕਟਰਨੀ ਕਹਿੰਦੀ ਨਾ, ਤੁਹਾਡਾ ਕੀ ਪਤਾ ਫਿਰ ਤੁਸੀਂ ਕਰਾਓ ਕਿ ਨਾ ਕਰਾਓ। ਡਾਕਟਰ ਦੇ ਮਨ 'ਚ ਵੀ ਲਾਲਚ ਆ ਗਿਆ। ਤੇ ਚੱਲ ਉਹ ਕਹਿੰਦੀ ਕਿ ਵੀ ਜੇ ਤੁਸੀਂ ਮੇਰੇ ਨਾਲ ਜ਼ਮੀਨ ਕਰਾ ਦਿਓ ਤੇ ਉਹਦੀ ਆਪਣਾ ਬੱਚਾ ਜਿਹੜਾ ਲੈ ਲਿਓ। ਬਚਿੱਤਰ ਸਿੰਘ ਆ ਜਿਹੜਾ, ਉਹ ਕਹਿੰਦਾ ਵੀ ਮੈਂ ਕਿਹੜਾ ਕਿਤੇ ਭੱਜ ਚੱਲਿਆ, ਜਿਹੜੀ ਜ਼ਬਾਨ ਆ ਉਹ ਤਾਂ ਜ਼ਬਾਨ ਹੀ ਆ। ਚੱਲ ਭਈ ਇਸੇ ਰੌਲੇ ਦੇ ਵਿੱਚ ਵਾਹਵਾ ਟਾਈਮ ਲੰਘ ਜਾਂਦਾ, ਪੂਰਾ ਦਿਨ ਹੀ ਲੰਘ ਜਾਂਦਾ। ਬਚਿੱਤਰ ਸਿੰਘ ਹੁਣ ਉਦੋਂ ਹੀ ਕਿੱਥੋਂ ਕਾਗਜ਼ ਲਿਆ ਦੇ ਫੜ ਵੀ ਤੁਸੀਂ ਆਹ ਲਓ ਕਾਗਜ਼ ਤੇ ਤੁਹਾਡੇ ਨਾਲ ਕਰਾਤਾ ਕਿੱਲਾ। ਤੇ ਉਧਰੋਂ ਡਾਕਟਰ ਦੇ ਦਿਲ 'ਚ ਬੇਈਮਾਨੀ ਆ ਗਈ। ਚਲੋ ਭਈ ਉਹਨੇ ਤਾਂ ਬੱਚੇ ਦੀ ਕੋਈ ਬਹੁਤੀ ਖਾਸ ਕੇਅਰ ਨਾ ਕੀਤੀ, ਤੇ ਕਿਉਂਕਿ ਉਹਨੂੰ ਐਂ ਲੱਗਦਾ ਸੀ ਵੀ ਬਚਿੱਤਰ ਸਿੰਘ ਨੇ ਜ਼ਮੀਨ ਦੇਣੀ ਨਹੀਂ। ਵੀ ਗੱਲ ਦੇਖੋ, ਲਾਲਚ ਦੀ ਗੱਲ ਹੈ ਇਹ। ਚਲੋ ਭਾਈ ਉਹ ਬੱਚੇ ਦੀ ਨਾ ਮੌਤ ਹੋ ਜਾਂਦੀ ਆ। ਜਿਹੜੀਆਂ ਖੁਸ਼ੀਆਂ ਆਈਆਂ ਸੀ ਉਹ ਸੋਗ ਦੇ ਵਿੱਚ ਬਦਲ ਗਈਆਂ, ਮਸਾਂ ਰੱਬ ਨੇ ਸੁਣੀ ਸੀ। ਉਸ ਤੋਂ ਬਾਅਦ ਚਲੋ ਭਾਈ ਕੀ ਗੱਲ ਹੁੰਦੀ ਆ ਕਿ ਜਿਹੜੀ ਕੁੜੀ ਸੀ ਜਿਹਦੇ ਬੱਚਾ ਹੋਇਆ ਸੀ, ਉਹਨੂੰ ਨਾ ਮਤਲਬ ਆਪਰੇਸ਼ਨ ਕਰਕੇ ਬੱਚਾ ਹੋਇਆ ਹੁੰਦਾ। ਡਾਕਟਰ ਨੇ ਮਤਲਬ ਪਤਾ ਨਹੀਂ ਰੱਬ ਜਾਣੇ ਕੁਛ ਕਰਤਾ, ਕੋਈ ਇੱਦਾਂ ਦੀ ਕੋਈ ਨਸ ਵਗੈਰਾ ਕੱਟਤੀ, ਤੇ ਉਸ ਤੋਂ ਬਾਅਦ ਨਾ ਉਹ ਪ੍ਰੈਗਨੈਂਟ ਨਾ ਹੋਈ। ਉਸ ਸਮੇਂ 'ਚੋਂ ਲੰਘੀ। ਚਲੋ ਫੇਰ ਹੈ ਨਾ ਸਾਲ ਬਾਅਦ, 2 ਸਾਲ ਬਾਅਦ ਅਗਲੇ ਨੇ ਉਡੀਕ ਕੀਤੀ ਵੀ ਅੱਜ ਨਹੀਂ ਤਾਂ ਕੱਲ੍ਹ ਚਲੋ ਕੁੱਖ ਹਰੀ ਹੋਊਗੀ, ਵੀ ਜਦੋਂ ਕੋਈ ਪ੍ਰੋਬਲਮ ਹੀ ਨਹੀਂ ਆਈ, ਵੀ ਪਹਿਲਾਂ ਵੀ ਤਾਂ ਹੋ ਹੀ ਗਈ ਸੀ। ਚਲੋ ਉਹਦੀ ਕੁੱਖ ਹਰੀ ਨਾ ਹੋਈ ਤੇ ਹੁਣ ਦੁਬਾਰਾ ਉਸ ਡਾਕਟਰ ਕੋਲੇ ਕੀ ਜਾਣ, ਵੀ ਉਦੋਂ ਕੋਈ ਐਡਾ ਗੱਲ ਤੇਜ਼ ਤਰਾਰ ਲੋਕ ਵੀ ਨਹੀਂ ਹੁੰਦੇ ਸੀਗੇ। ਹੁਣ ਬਚਿੱਤਰ ਸਿੰਘ ਤਾਂ ਪੁਲਿਸ ਕੋਲੇ ਤਾਂ ਨਹੀਂ ਸੀ ਜਾਂਦਾ ਵੀ ਪੁਲਿਸ ਵਾਲੇ ਕਹਿਣਗੇ ਵੀ ਤੂੰ ਫਿਰ ਜ਼ਬਾਨ ਕਿਉਂ ਕਰੀ ਸੀ, ਵੀ ਹੁਣ ਇਸ ਗੱਲ ਦਾ ਕਿਹੜਾ ਕੋਈ ਸਬੂਤ ਸੀਗਾ। ਚਲੋ ਭਈ ਚੁੱਪ ਕਰ ਗਏ ਹੈ ਨਾ, ਵੀ ਚੁੱਪ ਕਰ ਗਏ ਵੀ ਗੱਲ ਨੂੰ ਇੱਥੇ ਹੀ ਬੰਦ ਕਰ ਦਿਓ। ਜਦੋਂ ਕੁੱਖ ਹਰੀ ਨਾ ਹੋਈ, ਉਸ ਤੋਂ ਬਾਅਦ ਫਿਰ ਨਾ ਰਿਸ਼ਤੇਦਾਰ ਕਹਿਣ ਲੱਗੇ ਬਚਿੱਤਰ ਸਿੰਘ ਦੇ ਘਰ ਵਾਲੇ ਨੂੰ ਵੀ ਤੂੰ ਸਾਡਾ ਬੱਚਾ ਗੋਦ ਲੈ ਲਾ, ਸਾਡਾ ਬੱਚਾ ਗੋਦ ਲੈ ਲਾ, ਕਿਉਂਕਿ ਰਿਸ਼ਤੇਦਾਰਾਂ ਨੂੰ ਲਾਲਚ ਸੀ ਵੀ ਵਧੀਆ 50-60 ਕਿੱਲੇ ਜ਼ਮੀਨ ਦੇ ਆ, ਵੀ ਸਾਡੇ ਬੱਚੇ ਨੂੰ ਆਜੂ। ਤੇ ਹੁਣ ਬਚਿੱਤਰ ਸਿੰਘ ਦਾ ਜਵਾਈ ਤੇ ਉਹਦੀ ਮਾਂ ਸੀ ਜਿਹੜੇ, ਮਤਲਬ ਬਚਿੱਤਰ ਸਿੰਘ ਦੀ ਕੁੜਮਣੀ, ਉਹ ਯਕੀਨ ਨਹੀਂ ਕਰਦੇ ਸੀ। ਉਹ ਕਹਿੰਦੇ ਆਪਾਂ ਕਿਸੇ ਰਿਸ਼ਤੇਦਾਰ ਦਾ ਬੱਚਾ ਲੈ ਲਿਆ, ਅਗਲਾ ਜ਼ਮੀਨ ਲੈ ਕੇ ਭੱਜ ਗਿਆ, ਵੀ ਆਪਾਂ ਕੀ ਕਰਾਂਗੇ। ਬੜੀ ਦੁਵਿਧਾ ਦੇ ਵਿੱਚ ਫਸੇ, ਦੁੱਖ ਵੀ ਆਵੇ, ਗੁੱਸਾ ਵੀ ਆਵੇ। ਚਲੋ ਸਮਾਂ ਜਿਹੜਾ ਗੁਜ਼ਰਦਾ ਤੇ ਫਿਰ ਨਾ ਜਿਹੜੀ ਬਚਿੱਤਰ ਸਿੰਘ ਦਾ ਪੁੱਤਰ ਵਿਆਹਿਆ ਜਾਂਦਾ। ਬਚਿੱਤਰ ਸਿੰਘ ਦੇ ਪੁੱਤਰ ਦੇ ਦੋ ਬੱਚੇ ਹੋ ਜਾਂਦੇ ਆ।
ਉਸ ਤੋਂ ਬਾਅਦ ਫਿਰ ਉਹ ਨਾ ਚੋਰੀਓਂ ਸਾਰੇ ਰਿਸ਼ਤੇਦਾਰਾਂ ਤੋਂ ਇੱਕ ਸਕੀਮ ਲਾਉਂਦੇ ਆ, ਕਿਉਂਕਿ ਬਚਿੱਤਰ ਸਿੰਘ ਦੀ ਨੂੰਹ ਸੀ ਜਿਹੜੀ, ਉਹ ਆਪਣੀ ਨਣਦ ਨੂੰ ਕਹਿੰਦੀ ਵੀ ਤੇਰੇ ਖਾਤਰ ਵੀ ਮੈਂ ਬੱਚਾ ਲੈ ਲੈਂਦੀ ਹਾਂ, ਅਤੇ ਵੀ ਚੱਲ ਆਪਾਂ ਐਂ ਕਰਦੇ ਹਾਂ ਵੀ ਜਿਹੜਾ ਬੱਚਾ ਹੋਊਗਾ ਮੈਂ ਸੋਨੂੰ ਦੇ ਦੂੰਗੀ, ਵੀ ਉਹ 'ਤੇ ਕੋਈ ਹੱਕ ਨਹੀਂ ਮੈਂ ਜਤਾਊਂਗੀ, ਵੀ ਭਾਵੇਂ ਲਿਖ ਲਿਖਾ ਕਰ ਲਿਓ। ਹੁਣ ਉਹ ਤਾਂ ਘਰ ਦੀ ਗੱਲ ਸੀ। ਬਚਿੱਤਰ ਸਿੰਘ ਦਾ ਜਵਾਈ ਆ ਜਿਹੜਾ, ਉਹ ਆਪਦੇ ਘਰ ਵਾਲੀ ਤੋਂ ਜਦੋਂ ਇਹ ਗੱਲ ਸੁਣਦਾ, ਉਹ ਕਹਿੰਦਾ ਵੀ ਫਿਰ ਪਿੰਡ 'ਚ ਲੋਕ ਕਹਿਣਗੇ, ਰਿਸ਼ਤੇਦਾਰ ਕਹਿਣਗੇ ਵੀ ਸਾਡਾ ਬੱਚਾ ਤਾਂ ਲਿਆ ਨਹੀਂ। ਫਿਰ ਨਾ ਉਹ ਪਤਾ ਕੀ ਕਰਦੇ ਆ, ਜਿਹੜੀ ਬਚਿੱਤਰ ਸਿੰਘ ਦੀ ਛੋਟੀ ਕੁੜੀ ਹੁੰਦੀ ਆ, ਉਹਨੂੰ ਇੱਥੇ ਲਿਆਉਂਦੇ ਆ ਪੇਕੇ, ਅਤੇ ਇਹ ਕਹਿ ਦਿੰਦੇ ਹੈਗੇ ਵੀ ਇਹਦੇ ਬੱਚਾ ਹੋਣ ਵਾਲਾ। ਫਿਰ ਉਹ ਕੁੜੀ ਨਾ ਮਤਲਬ ਢਿੱਡ 'ਤੇ ਕੱਪੜਾ ਲਪੇਟ ਕੇ ਰੱਖਦੀ ਆ ਪੇਟ 'ਤੇ, ਵੀ ਇਸ ਤਰ੍ਹਾਂ ਸ਼ੋਅ ਕਰਦੀ ਆ ਵੀ ਹਾਂ ਮੇਰੇ ਬੱਚਾ ਹੋਣ ਵਾਲਾ, ਵੀ ਸਾਰਿਆਂ ਨੂੰ ਐਂ ਸ਼ੋਅ ਕੀਤਾ ਜਾਂਦਾ ਗਾ। 9 ਮਹੀਨੇ ਫਿਰ ਉਹ ਆਪਣੇ ਪੇਕੇ ਰਹਿੰਦੀ ਆ, ਕਿਉਂਕਿ ਇਹ ਕਹਿਤਾ ਸੀਗਾ ਵੀ ਡਾਕਟਰ ਨੇ ਬੈੱਡ ਰੈਸਟ ਰੱਖਿਆ। ਅਤੇ ਜਦੋਂ ਮਤਲਬ ਉਹਦੇ 9 ਮਹੀਨੇ ਪੂਰੇ ਹੋ ਜਾਂਦੇ ਆ, ਮਤਲਬ ਪ੍ਰੈਗਨੈਂਟ ਹੁੰਦੀ ਆ ਬਚਿੱਤਰ ਸਿੰਘ ਦੀ ਨੂੰਹ, ਉਹ ਆ ਜਿਹੜੀ ਉਹਨੂੰ ਬਾਹਲਾ ਨਹੀਂ ਬਾਹਰ ਕੱਢਿਆ ਜਾਂਦਾ, ਕਿਉਂਕਿ ਉਹ ਕਿਸੇ ਦੇ ਐਂ ਜਾਂਦੇ ਆਉਂਦੇ ਨਹੀਂ ਸੀਗੇ। ਅਤੇ ਜਿਹੜੀ ਕੁੜੀ ਆ ਉਹਦਾ ਦਿਖਾਵਾ ਕੀਤਾ ਜਾਂਦਾ ਵੀ ਇਹ ਪ੍ਰੈਗਨੈਂਟ ਆ। ਮਤਲਬ 9 ਮਹੀਨੇ ਉਹਨਾਂ ਨੇ ਪੂਰਾ ਨਿਗਾਹ ਰੱਖੀ ਕਿਸੇ ਦੇ ਆਉਣ ਜਾਣ ਦੀ, ਬਾਹਰ ਅੰਦਰ ਕਿਤੇ ਲੈ ਕੇ ਨਹੀਂ ਜਾਂਦੇ ਸੀ। ਅਤੇ ਜਦੋਂ ਬਚਿੱਤਰ ਸਿੰਘ ਦੀ ਨੂੰਹ ਦੇ ਜਣੇਪਾ ਪੀੜਾਂ ਉੱਠਦੀਆਂ ਨੇਗੀਆਂ, ਤਾਂ ਫਿਰ ਗੱਡੀ ਦੇ ਵਿੱਚ ਪਾ ਕੇ ਜਦੋਂ ਉਹਨਾਂ ਨੂੰ ਲਿਜਾਂਦੇ ਹੈਗੇ, ਵੀ ਪਿੰਡ ਦੇ ਵਿੱਚ ਉਹਨਾਂ ਨੇ ਕਿਸੇ ਦੀ ਗੱਡੀ ਨਹੀਂ ਸੀ ਮੰਗੀ, ਆਪਦੇ ਹੈਗੀ ਸੀ ਉਸ ਗੱਡੀ 'ਚ ਲੈ ਕੇ ਗਏ ਜਦੋਂ, ਵੀ ਉਹਨਾਂ ਨੂੰ ਇਹ ਸੀ ਵੀ ਕਿਸੇ ਦੀ ਮਾੜੀ ਜਿਹੀ ਵੀ ਨਿਗਾਹ ਨਾ ਪਵੇ। ਫਿਰ ਜਿਹੜੀ ਨੂੰਹ ਸੀ ਉਹ ਤਾਂ ਬਰਾਬਰ ਬੈਠੀ, ਅਤੇ ਜਿਹੜੀ ਕੁੜੀ ਸੀ ਉਹਦੇ 'ਤੇ ਉਹਨਾਂ ਨੇ ਮਤਲਬ ਕੱਪੜਾ ਪਾਇਆ, ਇਸ ਤਰ੍ਹਾਂ ਸ਼ੋਅ ਕੀਤਾ ਵੀ ਹਾਂ ਇਹਨੂੰ ਜਣੇਪਾ ਪੀੜਾਂ ਹੋਈਆਂ ਨੇ। ਫਿਰ ਹਸਪਤਾਲ ਦੇ ਵਿੱਚ ਜਾ ਕੇ ਬਚਿੱਤਰ ਸਿੰਘ ਦੀ ਜਿਹੜੀ ਨੂੰਹ ਆ ਉਹਦੀ ਡਿਲੀਵਰੀ ਹੁੰਦੀ ਆ ਅਤੇ ਉਹਦੇ ਇੱਕ ਬੇਟਾ ਪੈਦਾ ਹੁੰਦਾ। ਜਦੋਂ ਬੇਟਾ ਪੈਦਾ ਹੁੰਦਾ ਫਿਰ ਸਾਰੇ ਰਿਸ਼ਤੇਦਾਰਾਂ ਨੂੰ ਸੁਨੇਹੇ ਲਾਏ ਜਾਂਦੇ ਨੇ, ਚਲੋ ਖੁਸ਼ੀਆਂ ਮਨਾਈਆਂ ਜਾਂਦੀਆਂ। ਫੇਰ ਆ ਜਿਹੜਾ ਬਚਿੱਤਰ ਸਿੰਘ ਦੀ ਧੀ ਦੇ ਮਤਲਬ ਇਹ ਸ਼ੋਅ ਕੀਤਾ ਜਾਂਦਾ ਵੀ ਇਹਦੇ ਪੁੱਤਰ ਹੋ ਗਿਆ। ਬਚਿੱਤਰ ਸਿੰਘ ਦਾ ਜਵਾਈ ਬੜਾ ਖੁਸ਼ ਹੁੰਦਾ। ਕਿਸੇ ਰਿਸ਼ਤੇਦਾਰ ਨੂੰ ਉਹਨਾਂ ਨੇ ਦੇਖੋ ਭਿਣਕ ਨਹੀਂ ਲੱਗਣ ਦਿੱਤੀ ਸੀ ਵੀ ਇਸ ਤਰ੍ਹਾਂ ਹੈ ਨਾ। ਦੇਖੋ ਕੋਈ ਕਹਿੰਦੇ ਹੁੰਦੇ ਆ ਵੀ ਔਲਾਦ ਨੂੰ ਤਰਸਦਾ, ਕਿਸੇ ਦੇ ਪਰਮਾਤਮਾ ਬੱਚੇ ਅੱਗੇ ਪਿੱਛੇ ਦੇ ਦਿੰਦਾ, ਵੀ ਉਹਨਾਂ ਦੇ ਵਿੱਚ ਪਾਲਣ ਦੀ ਔਕਾਤ ਨਹੀਂ ਹੁੰਦੀ। ਵੀ ਇਹ ਗੱਲ ਆ ਜਿਹੜੀ ਇਹ ਮੈਨੂੰ ਕਿਸੇ ਨੇ ਦੱਸੀ ਸੀ ਕੱਲ੍ਹ ਪਰਸੋਂ ਹੀ, ਬਿਲਕੁਲ ਸੱਚੀ। ਮੈਨੂੰ ਵੀ ਸੁਣ ਕੇ ਇਹ ਗੱਲ ਯਕੀਨ ਨਹੀਂ ਆਇਆ ਸੀ। ਉਹਨਾਂ ਨੇ ਕਿਹਾ ਕਿ ਵੀ ਦੇਖੋ ਆਪਣੀ ਜ਼ਮੀਨ ਜਾਇਦਾਦ ਬਚਾਉਣ ਲਈ ਵੀ ਇੰਨਾ ਉਹਨਾਂ ਨੇ ਮਤਲਬ ਲੁਕੋ ਰੱਖਿਆ, ਪਰਦਾ ਰੱਖਿਆ।
ਤੇ ਧੰਨ ਦੀ ਉਹ ਭਰਜਾਈ ਜਿਹਨੇ ਆਪਣੀ ਨਣਦ ਕਰਕੇ ਇੰਨਾ ਵੱਡਾ ਕਦਮ ਚੱਕਿਆ। ਅਕਸਰ ਅਗਲਾ ਕਹਿ ਦਿੰਦਾ ਵੀ ਭਰਜਾਈਆਂ ਮਾੜੀਆਂ ਹੁੰਦੀਆਂ, ਭਰਜਾਈਆਂ ਬੁਰੀਆਂ ਹੁੰਦੀਆਂ। ਇਹਦੇ ਨਾਲ ਹੀ ਰਿਲੇਟਡ ਮੈਂ ਤੁਹਾਨੂੰ ਇੱਕ ਕਹਾਣੀ ਹੋਰ ਸੁਣਾਉਂਗੀ। ਉੱਥੇ ਵੀ ਭਰਜਾਈ ਨੇ ਆਪਣੀ ਨਣਦ ਲਈ ਬਹੁਤ ਵੱਡਾ ਤਿਆਗ ਕੀਤਾ ਸੀ, ਪਰ ਜਿਹੜੇ ਲੋਕ ਆ ਨਾ, ਉਹ ਨਹੀਂ ਸਮਝਦੇ ਵੀ ਫਿਰ ਵੀ ਐਂਡ ਤੇ ਆ ਕੇ ਭਰਜਾਈਆਂ ਨੂੰ ਜਿਹੜਾ ਮਾੜਾ ਕਿਹਾ ਜਾਂਦਾ ਗਾ। ਤੇ ਇਹ ਗੱਲ ਸੁਣ ਕੇ ਮੈਨੂੰ ਸੱਚੀ ਯਕੀਨ ਨਾ ਹੋਇਆ। ਮੈਂ ਵਾਰ-ਵਾਰ ਉਹਨਾਂ ਤੋਂ ਗੱਲ ਪੁੱਛੀ ਤੇ ਉਹਨਾਂ ਨੇ ਦੱਸੀ ਵੀ ਹਾਂ, ਇਹੀ ਗੱਲ ਸੀ। ਤੇ ਫਿਰ ਨਾ ਉਹ ਮੁੰਡਾ ਜਦੋਂ ਵੱਡਾ ਹੁੰਦਾ, ਵੀ ਹੁਣ ਤਾਂ ਉਹ ਮੁੰਡਾ ਵੱਡਾ ਹੋ ਗਿਆ, ਵਿਆਹਿਆ ਗਿਆ, ਵੀ ਇਹ ਗੱਲ ਕਿਸੇ ਨੂੰ ਹੁਣ ਤੱਕ ਉਹਨਾਂ ਨੇ ਦੱਸੀ ਨਹੀਂ। ਵੀ ਚਲੋ ਆਪਦੇ ਆਪਦੇ ਇੱਕ ਦੋ ਰਿਸ਼ਤੇਦਾਰਾਂ ਨੂੰ ਤਾਂ ਪਤਾ ਸੀ ਵੀ ਇਸ ਤਰ੍ਹਾਂ ਦੇਖੋ ਬਚਿੱਤਰ ਸਿੰਘ ਨੇ ਆਪਣੇ ਜਵਾਈ ਦਾ ਘਰ, ਆਪਣੀਆਂ ਧੀਆਂ ਦਾ ਘਰ ਵਸਾਇਆ ਤੇ ਉਹਦੀ ਦੇਹਲੀ ਹੈ ਜਿਹੜੀ ਅੱਗੇ ਵਧੀ। ਤੇ ਨਹੀਂ ਰਿਸ਼ਤੇਦਾਰਾਂ ਦੀ ਸਾਰਿਆਂ ਦੀ ਅੱਖ ਸੀ ਵੀ ਸਾਡਾ ਬੱਚਾ ਲੈ ਲਓ, ਸਾਡਾ ਬੱਚਾ ਲੈ ਲਓ, ਵੀ ਆਪਦਾ ਬੱਚਾ ਦੇਣ ਨੂੰ ਤਿਆਰ ਸੀ ਸਭ, ਕਿਉਂਕਿ ਜ਼ਮੀਨ ਜਾਇਦਾਦ ਦਾ ਲਾਲਚ ਸੀ। ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਵੈਸੇ ਕਹਾਣੀ ਕਹਿ ਸਕਦੇ ਹਾਂ ਚਲੋ ਆਪਾਂ, ਜਦੋਂ ਮੈਂ ਇੱਕ ਕਹਾਣੀ ਦੇ ਰੂਪ 'ਚ ਸੁਣਾਇਆ, ਵੀ ਤੁਹਾਨੂੰ ਕਿਵੇਂ ਲੱਗੀ ਇਹ ਗੱਲ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀ ਮੈਂ ਤਾਂ ਮਤਲਬ ਸਾਰੀ ਕਹਾਣੀ ਦੇ ਵਿੱਚ ਦੋ ਸਿੱਟੇ ਕੱਢੇ। ਇੱਕ ਤਾਂ ਇਹ ਕਿ ਬਚਿੱਤਰ ਸਿੰਘ ਦੀ ਨੂੰਹ ਦਾ ਜੇਰਾ ਬਹੁਤ ਵੱਡਾ ਸੀ, ਕਿਉਂਕਿ ਕਿਸੇ ਦੂਜੇ ਲਈ ਆਪਣੀ ਕੁੱਖ ਦੇਣੀ, ਦੂਜੇ ਨੂੰ ਇੱਕ ਬੱਚੇ ਨੂੰ ਜਨਮ ਦੇ ਕੇ ਅਗਲੇ ਨੂੰ ਸੌਂਪ ਦੇਣਾ ਬਹੁਤ ਵੱਡੀ ਕੁਰਬਾਨੀ ਹੁੰਦੀ ਆ, ਕੋਈ ਸਮਝੇ ਚਾਹੇ ਨਾ ਸਮਝੇ। ਤੇ ਦੂਜੀ ਗੱਲ, ਬਚਿੱਤਰ ਸਿੰਘ ਨੇ ਵੀ ਦੇਖੋ ਬਹੁਤ ਵੱਡਾ ਜੇਰਾ ਕੀਤਾ। ਪਹਿਲਾਂ ਉਹਨੇ ਆਪਣੀ ਇੱਕ ਧੀ ਵਿਆਹੀ, ਫਿਰ ਆਪਦੀ ਦੂਜੀ ਧੀ ਵੀ ਉਸੇ ਘਰੇ ਤੋਰੀ। ਤੇ ਧੰਨ ਜੇਰਾ ਉਹਨਾਂ ਭੈਣਾਂ ਦਾ ਜਿਹੜੀਆਂ ਮਤਲਬ ਸੌਕਣਾਂ ਤਾਂ ਬਣ ਗਈਆਂ, ਪਰ ਭੈਣਾਂ ਵਾਂਗੂ ਰਹੀਆਂ। ਫਿਰ ਉਹ ਦੋਨੋਂ ਭੈਣਾਂ ਨਾ ਉਸ ਬੱਚੇ ਦਾ ਉਹਨਾਂ ਨੇ ਮਤਲਬ ਕਦੇ ਵਸਾਹ ਨਹੀਂ ਕੀਤਾ ਸੀ। ਤੇ ਉਹ ਡਾਕਟਰ ਜਿਹੜੇ ਨੇ ਲਾਲਚ ਕਰਕੇ ਇੱਕ ਬੱਚੇ ਦੀ ਕੇਅਰ ਨਹੀਂ ਕੀਤੀ। ਇਹ ਗੱਲਾਂ ਹੁਣ ਤਾਂ ਆਮ ਹੋ ਗਈਆਂ, ਆਪਾਂ ਨੂੰ ਇਹਨਾਂ ਗੱਲਾਂ ਦਾ ਯਕੀਨ ਨਹੀਂ ਆਉਂਦਾ, ਪਰ ਪੈਸਾ ਨਾ ਜਿਹੜਾ ਬਹੁਤ ਕੁਛ ਕਰਾ ਦਿੰਦਾ। ਨਹੀਂ ਆਪਾਂ ਡਾਕਟਰ ਨੂੰ ਅੱਧਾ ਰੱਬ ਕਹਿੰਦੇ ਹੁੰਦੇ ਆ, ਤੇ ਜੇ ਲਾਲਚ ਹੋਵੇ, ਬੇਈਮਾਨੀ ਹੋਵੇ, ਤਾਂ ਫਿਰ ਡਾਕਟਰ ਆ ਜਿਹੜੇ ਉਹੀ ਹੈਵਾਨ ਬਣ ਜਾਂਦੇ ਆ, ਸ਼ੈਤਾਨ ਬਣ ਜਾਂਦੇ ਆ। ਇੰਨੀਆਂ ਗੱਲਾਂ ਮਤਲਬ ਇਸ ਕਹਾਣੀ ਦੇ ਵਿੱਚੋਂ ਆਪਾਂ ਨੂੰ ਸਿੱਖਣ ਨੂੰ ਮਿਲੀਆਂ, ਤੇ ਇਹੋ ਜਿਹੀ ਕੋਈ ਗੱਲ ਤੁਸੀਂ ਕਦੇ ਨਹੀਂ ਸੁਣੀ ਹੋਊਗੀ। ਜੇ ਤੁਸੀਂ ਕਦੇ ਸੁਣੀ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ। ਹਾਂਜੀ ਦੋਸਤੋ, ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪ੍ਰੀਤਮ ਸਿੰਘ, ਅੱਜ ਦੀ ਤਰੀਕ ਵਿੱਚ ਤਲਾਕ ਬਿਜ਼ਨਸ ਬਣ ਚੁੱਕੇ ਨੇ, ਪਹਿਲਾਂ ਸਭ ਕੁਝ ਪੰਚਾਇਤ ਵਿੱਚ ਨਿਬੜ ਜਾਂਦਾ ਸੀ। ਅੱਗੇ Happy Singh, Happy Singh, very nice story sister ਜੀ, ਧੰਨਵਾਦ ਵੀਰੇ। ਅੱਗੇ ਅਮਨਜੋਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਨਰਿੰਦਰ ਕੌਰ, ਨਾਈਸ ਸਟੋਰੀ। ਹਰਜਿੰਦਰ ਨਹਿਲ ਸੰਗਰੂਰ ਤੋਂ, ਬਹੁਤ ਸੋਹਣੀ ਕਹਾਣੀ ਸੀ, ਪ੍ਰੀਤੀ ਨੇ ਨੇਹਾ ਨੂੰ ਆਪਣੇ ਘਰ ਵਿੱਚ ਦੁਬਾਰਾ ਅਪਣਾਇਆ, ਵਧੀਆ ਕੀਤਾ।
Banita Rani, very nice. Rajkumar, ਕਹਾਣੀ ਬਹੁਤ ਵਧੀਆ ਸੀ। ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਵੀਰਪਾਲ ਬਰਾੜ, ਇਹਨਾਂ ਨੇ ਇਮੋਜੀ ਭੇਜੇ ਨੇ। ਗੱਗੂ ਗਿੱਲ ਜੀ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਤੋਂ। ਅਜੈਬ ਸਿੰਘ ਘਰਾਟ, ਵੈਰੀ ਗੁੱਡ ਸਟੋਰੀ ਜੀ। ਅੱਗੇ ਹੈਰੀ ਦਿਓਲ, ਬਾਈ ਜੀ ਦੀ ਆਈਡੀ ਤੋਂ ਹੈਰੀ ਦਿਓਲ, ਇਹਨਾਂ ਨੇ ਇਮੋਜੀ ਭੇਜਿਆ। ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਵਧੀਆ ਪਿਆਰੇ ਭੈਣ ਜੀ। ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ, ਬਹੁਤ ਸੋਹਣੀ ਕਹਾਣੀ ਆ ਜੀ, ਰਾਮ ਨੇ ਬਹੁਤ ਗਲਤ ਕੀਤਾ। ਦੀਦੀ ਜੀ, ਤੁਹਾਡਾ ਪੈਰ ਹੁਣ ਠੀਕ ਆ? ਹਾਂਜੀ, ਮੇਰਾ ਪੈਰ ਹੁਣ ਠੀਕ ਆ। 2012 ਦੇ ਵਿੱਚ ਮੈਨੂੰ ਸਮੱਸਿਆ ਹੋਈ ਸੀ ਤੇ 2018 ਤੱਕ ਹਰ ਇੱਕ ਸਾਲ ਮੇਰੇ ਪੈਰ ਆ ਜਿਹੜੇ ਉਹ ਦਰਦ ਕਰਦੇ ਸੀ, ਜ਼ਖਮ ਹੋ ਜਾਂਦੇ ਸੀ ਤੇ 2018 ਦੇ ਵਿੱਚ ਮੈਂ ਸਰਜਰੀ ਵੀ ਕਰਵਾ ਲਈ ਸੀ, ਪਰ ਉਸ ਤੋਂ ਬਾਅਦ ਵੀ ਹੋ ਗਏ ਸੀ ਦੋ ਵਾਰ। ਉਸ ਤੋਂ ਬਾਅਦ ਮਤਲਬ ਮੈਂ ਕਿਸੇ ਹੋਰ ਡਾਕਟਰ ਤੋਂ ਲਈ ਦਵਾਈ, ਉਹਨਾਂ ਨੇ ਮੈਨੂੰ ਸਿਰਫ ਐਲਰਜੀ ਦੀ ਦਵਾਈ ਦਿੱਤੀ ਤੇ ਉਹਦੇ ਨਾਲ ਮੇਰੇ ਪੈਰ ਬਿਲਕੁਲ ਠੀਕ ਆ। ਤੁਸੀਂ ਪੁਰਾਣਾ ਵਲੌਗ ਦੇਖਿਆ ਹੋਊਗਾ ਹਨਾ, ਤਾਂ ਹੀ ਤੁਸੀਂ ਕਮੈਂਟ ਕੀਤਾ ਗਾ। ਪੁਰਾਣੇ ਵਲੌਗ ਦੇ ਵਿੱਚ ਮੈਂ ਗੱਲ ਕੀਤੀ ਸੀ, ਕਿਉਂਕਿ ਇਹ ਦੂਸਰੇ ਚੈਨਲ ਤੇ ਪਹਿਲਾਂ ਆਪਾਂ ਵਲੌਗ ਅਪਲੋਡ ਕਰਦੇ ਸੀ ਨਾ। ਅੱਗੇ ਆਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ ਗੁਰਦਾਸਪੁਰ ਤੋਂ, ਸਤਿ ਸ਼੍ਰੀ ਅਕਾਲ ਦੀਦੀ ਜੀ। ਆਗਮਜੋਤ ਦੀ ਆਈਡੀ ਤੋਂ ਫਿਰ ਮੇਰੀ ਭੈਣ ਬੱਬਲ, ਨੇਹਾ ਨੇ ਗਲਤੀ ਕੀਤੀ ਰਾਮ ਨਾਲ ਰਹਿਣ ਦੀ। ਨੇਹਾ ਦੁਬਾਰਾ ਆਪਣੀ ਜ਼ਿੰਦਗੀ 'ਚ ਕਿਸੇ ਨਾਲ ਵਿਆਹ ਕਰਵਾ ਕੇ ਆਪਣੀ ਲਾਈਫ ਸੋਹਣੀ ਬਣਾ ਸਕਦੀ ਸੀ। ਹਾਂਜੀ ਬਿਲਕੁਲ, ਉਹਨੇ ਦੇਖੋ ਦੁਬਾਰਾ ਉਹਨੂੰ ਮੈਨੂੰ ਨਹੀਂ ਲੱਗਦਾ ਵੀ ਅਪਣਾਉਣਾ ਚਾਹੀਦਾ ਸੀ, ਪਰ ਫਿਰ ਵੀ ਉਹਨੇ ਵੱਡਾ ਦਿਲ ਰੱਖਿਆ ਤੇ ਉਹ ਆਪਣੇ ਪਤੀ ਨਾਲ ਰਹਿਣ ਲੱਗ ਗਈ। ਤੇ ਫਿਰ ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ, ਸਤਿ ਸ਼੍ਰੀ ਅਕਾਲ ਦੀਦੀ ਜੀ। ਸਤਿ ਸ਼੍ਰੀ ਅਕਾਲ ਮੇਰੀ ਭੈਣ। ਵੈਸੇ ਮੈਂ ਕੱਲ੍ਹ ਸਤਿ ਸ਼੍ਰੀ ਅਕਾਲ ਦਾ ਰਿਪਲਾਈ ਦੇਤਾ ਸੀ ਤੁਹਾਡਾ ਨਾਲ ਦੀ ਨਾਲ, ਕਿਉਂਕਿ ਮੈਂ ਕਿਹਾ ਵੀ ਜਦੋਂ ਨੂੰ ਮੈਂ ਕਮੈਂਟ ਪੜ੍ਹਨੇ ਆ ਉਦੋਂ ਨੂੰ ਤਾਂ ਸਤਿ ਸ਼੍ਰੀ ਅਕਾਲ ਬਾਹਲੀ ਵੱਡੀ ਹੋ ਜੂਗੀ। ਜਿਹੜੇ ਕਮੈਂਟ ਮੈਂ ਵੇਖ ਲੈਂਦੀ ਹੈਗੀ ਉਹਦੇ ਮੈਂ ਰਿਪਲਾਈ ਕਰ ਵੀ ਦਿੰਦੀ ਆ। ਜਿਨ੍ਹਾਂ ਦਾ ਮੈਨੂੰ ਇਹ ਲੱਗਦਾ ਹੁੰਦਾ ਵੀ ਰਿਪਲਾਈ ਕਰਨਾ ਬਹੁਤ ਜ਼ਰੂਰੀ ਆ, ਮੈਂ ਉਹ ਕਰ ਦਿੰਦੀ ਹੁੰਦੀ ਹੈਗੀ ਨਾਲ ਦੀ ਨਾਲ ਹੀ। ਤੇ ਬਾਕੀ ਫਿਰ ਮੈਨੂੰ ਇਹ ਹੁੰਦਾ ਵੀ ਚਲੋ ਆਪਾਂ ਕਮੈਂਟ ਆ ਜਿਹੜੇ ਪੜ੍ਹਦੇ ਹੀ ਹੈਗੇ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।